ਮੈਂ ਵਾਰਡ ਨੰਬਰ ਦਸ ਦੇ ਸਮੂਹ ਆਪਣੇ ਵੋਟਰਾਂ ਦਾ, ਸਪੋਰਟਰਾਂ ਦਾ, ਆਪਣੀ ਮਾਵਾਂ ਦਾ, ਭੈਣਾਂ ਦਾ ਤੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਵਰ੍ਹਦੇ ਮੀਂਹ ਦੇ ਵਿੱਚ ਵਰ੍ਹਦੇ ਮੀਂਹ ਦੇ ਵਿੱਚ ਤਕਰੀਬਨ ਅੱਜ ਢਾਈ ਤਿੰਨ ਸੌ ਕੁਰਸੀ ਲੱਗੀ ਤੇ ਸਾਰਾ ਵਾਰਡ ਦਾ ਨਿਰੋਲ ਇਕੱਠ ਹੀ ਜਿਹੜਾ ਹੋਇਆ ਵਾ। ਤੇ ਮੈਂ ਇਹਨਾਂ ਦੇ ਅੱਗੇ ਮੇਰਾ ਸਿਰ ਝੁਕਦਾ ਵਾ ਤੇ ਅੱਗੇ ਵੀ ਮੈਂ ਅੱਗੇ ਕਦੀ ਭੱਜਿਆ ਨਹੀਂ ਇਹਨਾਂ ਤੋਂ, ਤੇ ਅੱਜ ਜਿਹੜਾ ਮੇਰਾ ਹੌਸਲਾ ਵਾ ਉਹ ਡਬਲ ਹੋ ਗਿਆ ਵਾ ਤੇ ਅੱਗੇ ਵੀ ਨਹੀਂ ਕਦੀ ਮੈਂ ਭੱਜੂਗਾ ਇਹਨਾਂ ਕੋਲ। ਕਿਤੇ ਵੀ ਜਿਹੜੀ ਵੋਟਰ ਆ, ਜਿਹੜੇ ਮੇਰੇ ਸਪੋਰਟਰ ਆ, ਕਿਤੇ ਵੀ ਇਹਨਾਂ ਲੋੜ ਪੈਂਦੀ, ਮੈਂ ਚੌਵੀ ਘੰਟੇ ਇਹਨਾਂ ਲਈ ਹਾਜ਼ਰ ਆ। ਤੇ ਉਹਦੇ ਨਾਲ ਹੀ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਆਪਣਾ ਇੱਥੇ ਸਾਡੀ ਵਾਰਡ ਦੇ ਵਿੱਚ ਆਏ ਆ ਤੇ ਸਮੱਸਿਆ ਸੁਣੀਆਂ ਵਾ। ਉਹਨਾਂ ਨੂੰ ਮੈਂ ਦੋ ਤਿੰਨ ਜਿਹੜੀਆਂ ਸਾਡੀ ਮੇਨ ਜਿਹੜੀ ਮੇਜਰ ਸੀ ਉਹਨਾਂ ਨੂੰ ਜਾਣੂ ਕਰਾਇਆ ਵਾ ਤੇ ਉਹਨਾਂ ਨੇ ਆਸ਼ਵਾਸਨ ਦਵਾਇਆ ਤੇ ਬਹੁਤ ਜਲਦੀ ਉਹਦਾ ਜਿਹੜਾ ਹੱਲ ਕਰਾਇਆ ਜਾਊਗਾ ਜੀ।
ਮਨੋਜ ਜੀ, ਕਿੰਨਾ ਕੁ ਵਿਸ਼ਵਾਸ ਹੈ ਜਿਮਨੀ ਚੋਣ ਨੂੰ ਲੈ ਕੇ? ਲਗਾਤਾਰ ਵਾਰਡ ਦੇ ਵਿੱਚ ਇਕੱਠ ਕਰ ਰਹੇ ਹੋ, ਪ੍ਰੋਗਰਾਮ ਚੱਲ ਰਿਹਾ, ਕਿੰਨਾ ਕੁ ਵਿਸ਼ਵਾਸ ਹੈ?
ਵੇਖੋ ਜੀ, ਜਿਹੜਾ ਇਕੱਠ ਹੁੰਦੇ ਤੁਹਾਨੂੰ ਆਪ ਪਤਾ ਵਾ ਕਿ ਇਹ ਵਾਰਡ ਵਾਈਜ਼ ਇਕੱਠ ਹੁੰਦੇ ਤੇ ਵਾਰਡਾਂ ਦੇ ਨਿਰੋਲ ਇਕੱਠ ਹੁੰਦੇ ਆ। ਇਹ ਨਹੀਂ ਕਿ ਸੱਜੇ ਖੱਬੇ ਬੰਦੇ ਫੜ ਕੇ ਲੈ ਕੇ ਆਏ ਆ। ਵਾਰਡ ਦਾ ਇਕੱਠ ਆ, ਸੰਜੀਵ ਜੀ ਨੇ ਕੀਤਾ ਵਾ, ਸ਼ਾਮੇ ਨੇ ਕੀਤਾ, ਉਧਰੋਂ ਆਪਣਾ ਵਾ ਤੇ ਚਾਰ ਪੰਜ ਪ੍ਰੋਗਰਾਮ ਸ਼ਹਿਰ ਦੇ ਵਿੱਚ ਹੋਏ ਆ। ਨਿਰੋਲ ਵਾਰਡਾਂ ਦੇ ਇਕੱਠ ਹੁੰਦੇ ਪਏ ਆ। ਜਿੱਤ ਜਿਹੜੀ ਆ ਯਕੀਨੀ ਆ ਤੇ ਲੀਡ ਵਧਾਉਂਦੇ ਪਏ ਆ ਅਸੀਂ। ਜਿੱਤ ਜਿਹੜੀ ਯਕੀਨੀ ਆ, ਇਹ ਲੀਡ ਵਧਦੀ ਪਈ ਆ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਨਗਰੀ ਆ, ਪਰਮਾਤਮਾ ਨੇ ਭੱਲ ਬਖਸ਼ਣੀ ਆ। ਸੁਖਵਿੰਦਰ ਕੌਰ ਰੰਧਾਵਾ ਜੀ ਬਹੁਮਤ ਨਾਲ ਜਿੱਤਣਗੇ ਤਰਨਤਾਰਨ ਤੋਂ।
ਪਹਿਲ ਦੇ ਆਧਾਰ ਤੇ ਕੀ ਕੰਮ ਕੀਤੇ ਜਾਣਗੇ ਜਿੱਤ ਤੋਂ ਬਾਅਦ ਤੇ ਵਿਸ਼ਵਾਸ ਦਿਵਾਉਂਦੇ ਹਲਕਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਜਿਹੜੇ ਜਿਹੜੇ ਕੰਮ ਸਾਨੂੰ ਦਿੰਦੇ ਪਏ ਆ ਸਾਡੇ ਜਿਹੜੇ ਆ ਸਾਡੇ ਜਿਹੜੇ ਭੈਣ ਭਰਾ ਵੋਟਰ ਸਪੋਰਟਰ ਜਿਹੜੇ ਦੱਸਦੇ ਪਏ ਆ, ਉਹ ਬਿਲਕੁਲ ਅਸੀਂ ਕੰਮ ਕਰਾਉਂਦੇ ਪਏ ਆ ਤੇ ਇਹਨੂੰ ਅਸੀਂ ਬਿਲਕੁਲ ਸੌ ਪਰਸੈਂਟ ਪਰਮਾਤਮਾ ਨੇ ਕਿਰਪਾ ਕੀਤੀ, ਸੁਖਜਿੰਦਰ ਕੌਰ ਰੰਧਾਵਾ ਜੀ, ਸੁਖਵਿੰਦਰ ਕੌਰ ਰੰਧਾਵਾ ਸਾਡੇ ਮੈਡਮ ਜੀ ਜਿੱਤਣਗੇ। ਜਿੱਤੇ ਤੇ ਪਰਮਾਤਮਾ ਨੇ ਦੇਣਾ, ਜੋ ਕਹਿਣਗੇ ਲੋਕ, ਜਿਹੋ ਜਿਹਾ ਕੰਮ ਕਹਿਣਗੇ ਉਹ ਜਿਹਾ ਹੁੰਦਾ ਕੰਮ। ਕਿਉਂਕਿ ਜਿਹੜਾ ਬਾਦਲ ਸਾਹਿਬ ਨੇ ਜਿਹੜਾ ਪਹਿਲਾਂ ਵੀ ਜਿਹੜਾ ਇਕੱਠ ਹੋਇਆ ਵਾ ਜਾਂ ਪਹਿਲਾਂ ਜਿਹੜੀ ਜਿੱਤ ਜਿਹੜੀ ਹੋਈ ਆ ਨਾ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਜਿਹੜੇ ਸ਼ਹਿਰ ਦੇ ਵਿੱਚ ਜਿਹੜੇ ਕੰਮ ਹੋਏ ਆ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਅਗਵਾਈ ਹੇਠ ਹੋਈ, ਨਾ ਕਿ ਕਿਸੇ ਹੋਰ ਕਿਸੇ ਬੰਦੇ ਨੇ ਕਰਾਇਆ ਸੀ। ਇਹ ਜਦੋਂ ਤਾਂ ਪੰਜਾਬੀ 'ਚ ਕਹਾਵਤ ਹੈ, ਜਦੋਂ ਕਿੱਲਾ ਕਾਇਮ ਹੋਵੇ ਨਾ ਤੇ ਕੰਮ ਫੇਰ ਹੀ ਹੁੰਦੇ ਆ ਵੀਰ।
ਹਾਂਜੀ ਮੈਮ, ਅੱਜ ਅ, ਚੋਣ ਕੈਂਪੇਨ ਦੇ ਲਈ ਤਰਨਤਾਰਨ ਸ਼ਹਿਰ ਦੇ ਵੱਖ-ਵੱਖ ਜਿਹੜੇ ਵਾਰਡਾਂ ਦੇ ਵਿੱਚ ਪਹੁੰਚੇ ਜੇ, ਕਿਹੋ ਜਿਹਾ ਪਿਆਰ ਹੁੰਗਾਰਾ ਜਿਹੜਾ ਮਿਲਿਆ ਜੀ?
ਵੇਖੋ ਜੀ, ਅੱਜ ਅਸੀਂ ਤਰਨਤਾਰਨ ਸ਼ਹਿਰ ਦੇ ਵੱਖ-ਵੱਖ ਬੂਥ ਵਾਈਜ਼ ਮੀਟਿੰਗ ਰੱਖੀ ਸੀ ਜਿਮਨੀ ਚੋਣ ਦੇ ਸਬੰਧ ਵਿੱਚ। ਸਰਦਾਰ ਸੁਖਬੀਰ ਸਿੰਘ ਬਾਦਲ ਹਰ ਬੂਥ ਤੇ ਪਹੁੰਚ ਰਹੇ ਆ ਤੇ ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਜੇ, ਬਹੁਤ ਵਿਸ਼ਵਾਸ ਦੇ ਰਹੇ ਲੋਕ।
ਜੀ।
ਲੋਕ ਇੱਧਰੋਂ ਆਮ ਆਦਮੀ ਤੋਂ ਬਹੁਤੇ ਟੁੱਟ ਕੇ ਇੱਧਰ ਆ ਰਹੇ ਨੇ।
ਜੀ।
ਪ੍ਰਿੰਸੀਪਲ ਸਾਹਿਬ, ਕਿੰਨਾ ਕੁ ਵਿਸ਼ਵਾਸ ਹੈ ਜਿੱਤ ਨੂੰ ਲੈ ਕੇ? ਜਿਸ ਤਰੀਕੇ ਨਾਲ ਲਗਾਤਾਰ ਵਾਰਡਾਂ 'ਚ ਜਾ ਰਹੇ ਹੋ, ਕਿੰਨਾ ਕੁ ਭਰਵਾਂ ਹੁੰਗਾਰਾ?
ਬਹੁਤ ਹੀ ਭਰਵਾਂ ਹੁੰਗਾਰਾ, ਲੋਕਾਂ 'ਚ ਬਹੁਤ ਉਤਸ਼ਾਹ ਵਾ। ਲੋਕੀ ਸਰਕਾਰ ਤੋਂ ਅੱਕ ਚੁੱਕੇ ਆ ਕਿਉਂਕਿ ਪਿਛਲੇ ਸਾਲਾਂ 'ਚ ਕੋਈ ਵਿਕਾਸ ਨਹੀਂ ਹੋਇਆ, ਕੋਈ ਕੰਮ ਨਹੀਂ ਹੋਇਆ ਤੇ ਇਸ ਕਰਕੇ ਲੋਕੀ ਆਪਣੇ ਆਪ ਨੂੰ ਠੱਗੇ ਮਹਿਸੂਸ ਕਰ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲਿਆਉਣਾ ਚਾਹੁੰਦੇ ਨੇ ਉਹ। ਇਸ ਕਰਕੇ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ, ਲੋਕਾਂ 'ਚ ਬਹੁਤ ਉਤਸ਼ਾਹ ਹੈ ਜੀ।
ਹਲਕੇ ਦੇ ਲੋਕਾਂ ਨੂੰ ਅ, ਜਿਮਨੀ ਚੋਣ ਪ੍ਰਤੀ ਜਿਹੜਾ ਕੀ ਸੁਨੇਹਾ ਦੇਣਾ ਚਾਹੁੰਦੇ ਕਿ ਅਕਾਲੀ ਦਲ ਦੇ ਨਾਲ ਜੁੜਿਆ ਜਾਵੇ?
ਹਲਕੇ ਦੇ ਲੋਕਾਂ ਨੂੰ ਇਹੋ ਸੁਨੇਹਾ ਦੇਣਾ ਚਾਹੁੰਦੀ ਆ ਵੀ ਵੱਧ ਤੋਂ ਵੱਧ ਜੁੜਿਆ ਜਾਵੇ। ਤੁਹਾਡੀ ਖੇਤਰੀ ਪਾਰਟੀ ਆ, ਪੰਜਾਬ ਦੇ ਭਲੇ ਦੀ ਕੰਮ ਕਰਦੀ ਆ। ਜਿੰਨਾ ਵਿਕਾਸ ਹੋਇਆ ਅਕਾਲੀ ਦਲ ਦੇ ਸਮੇਂ ਹੀ ਹੋਇਆ, ਲੋਕੀ ਸਮਝ ਚੁੱਕੇ ਨੇ ਹੁਣ, ਤਾਂ ਕਿ ਦੋ ਹਜ਼ਾਰ ਸਤਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣ ਸਕੇ।
ਬਹੁਤ ਬਹੁਤ ਧੰਨਵਾਦ।
ਗੇਟ ਇੱਧਰ ਹੋ ਸਾਹਮਣੇ। ਹਾਂਜੀ ਦੀਦੀ।
ਹਾਂਜੀ ਮੈਮ, ਲਗਾਤਾਰ ਵਾਰਡਾਂ ਵਿੱਚ ਜਾ ਰਹੇ ਹੋ, ਕਿਸ ਤਰੀਕੇ ਦਾ ਹੰਗਾਰਾ ਦੇਖਣ ਨੂੰ ਮਿਲ ਰਿਹਾ, ਜਿਮਨੀ ਚੋਣ ਨੂੰ ਲੈ ਕੇ ਕੀ ਤਿਆਰੀਆਂ ਨੇ?
ਜੀ, ਅ, ਅੱਜ ਸਾਡਾ ਤੀਸਰਾ ਦਿਨ ਹੈ ਬੂਥ ਵਾਈਜ਼ ਮੀਟਿੰਗ ਦਾ ਤੇ ਸ਼ਹਿਰ ਵਿੱਚ ਵਾਰਡਾਂ ਦੀ ਮੀਟਿੰਗ ਦਾ ਤੀਸਰਾ ਦਿਨ ਹੈ ਸਾਡਾ। ਬਹੁਤ ਵਧੀਆ ਹੰਗਾਰਾ ਮਿਲ ਰਿਹਾ ਹੈ, ਸਾਰੇ ਲੋਕ ਬਹੁਤ ਵਧੀਆ ਰਿਸਪੌਂਸ ਦੇ ਰਹੇ ਨੇ।
ਜੀ ਮੈਮ, ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਨੂੰ ਯਕੀਨੀ ਬਣਾਉਣ ਦੇ ਲਈ ਮਿਹਨਤ ਕਿਵੇਂ ਦੀ ਚੱਲ ਰਹੀ ਹੈ ਜੀ?
ਬਹੁਤ ਮਿਹਨਤ ਚੱਲ ਰਹੀ ਹੈ।
ਜੀ
ਨਾਲ ਦੀ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿੱਦਾਂ ਹੜ੍ਹ ਆਏ ਨੇ, ਬਹੁਤ ਜ਼ਿਆਦਾ ਮੁਸੀਬਤ ਵਿੱਚ ਆ ਸਾਰੇ ਲੋਕ ਪਿੰਡਾਂ ਦੇ ਜਿਨ੍ਹਾਂ ਵਿੱਚ ਪਾਣੀ ਆਇਆ ਆ।
ਜੀ ਜੀ ਜੀ
ਨਾਲ ਦੀ ਨਾਲ ਅਸੀਂ ਉਧਰ ਵੀ ਧਿਆਨ ਦੇ ਰਹੇ ਨੇ। ਸਾਡੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਜਿਹੜੇ ਆ, ਉਹ ਟਾਈਮ ਕੱਢ ਕੇ ਇੱਧਰੋਂ ਵੀ ਚੋਣ ਪ੍ਰਚਾਰ ਚੋਂ ਤੇ ਉਧਰ ਵੀ ਜਾ ਕੇ ਉਹਨਾਂ ਨੂੰ ਜੋ ਸਮਾਨ ਮੁਹੱਈਆ ਕਰਾ ਸਕਦੇ ਨੇ, ਉਹ ਕਰਾ ਰਹੇ ਨੇ।
ਤੱਕ ਜਿੱਥੇ ਜਿੱਥੇ ਵੀ ਪਹੁੰਚੇ ਹੋ, ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਕਿਹੋ ਜਿਹਾ ਪਿਆਰ ਜਿਹੜਾ ਵਿਖਾਇਆ ਹੈ?
ਹਾਂਜੀ ਜੀ, ਸ਼੍ਰੋਮਣੀ ਅਕਾਲੀ ਦਲ ਪ੍ਰਤੀ ਤੁਸੀਂ ਅੱਜ ਦੇਖ ਹੀ ਰਹੇ ਹੋ, ਬਹੁਤ ਪਿਆਰ ਦਿਖਾ ਰਹੇ ਆ, ਕਿਉਂਕਿ ਲੋਕੀ ਜਿਹੜੇ ਆ ਉਹ ਪਹਿਲੀਆਂ ਸਰਕਾਰਾਂ ਦੇ ਸਤਾਏ ਹੋਏ ਆ।
ਜੀ ਜੀ
ਦਸ ਸਾਲ ਤੋਂ ਪੰਜਾਬ ਸਾਡਾ ਪਛੜ ਚੁੱਕਿਆ ਆ ਤੇ ਹੁਣ ਪੰਜਾਬ ਨੂੰ ਲੋੜ ਹੈ ਇਹੋ ਜਿਹੀ ਖੇਤਰੀ ਪਾਰਟੀ ਦੀ ਜੋ ਉਹਦਾ ਵਿਕਾਸ ਕਰਾ ਸਕੇ।
ਜੀ ਕੀ ਲੱਗਦਾ ਜਿਹੜਾ ਮਾਨ ਸਰਕਾਰ ਦੇ ਵੱਲੋਂ ਬੀਬੀਆਂ ਦੇ ਨਾਲ ਵਾਅਦਾ ਕੀਤਾ ਗਿਆ ਸੀ, ਤੁਸੀਂ ਉਸ ਤੇ ਕੀ ਟਿੱਪਣੀ ਕਰਨੀ ਚਾਹੋਗੇ ਜੀ?
ਜੀ, ਉਹ ਤਾਂ ਲਾਰਾ ਸੀਗਾ, ਲਾਰਾ ਸੀ।
ਜੀ
ਲਾਰੇ ਹੁਣ ਵੀ ਇਹਨਾਂ ਨੇ ਲਾਉਣੇ ਆ। ਉਹ ਬੀਬੀਆਂ ਸਾਡੀਆਂ ਸਮਝ ਚੁੱਕੀਆਂ ਨੇ, ਉਹ ਲਾਰੇ ਹੁਣ ਜਿਹੜੇ ਆ ਇਹਨਾਂ ਦੇ ਚੱਲਣੇ ਨਹੀਂ ਆ।
ਜੀ ਜਿੱਤ ਨੂੰ ਯਕੀਨੀ ਬਣਾਉਣ ਦੇ ਲਈ ਸੁਨੇਹਾ ਕੀ ਹੈ ਤਰਨਤਾਰਨ ਹਲਕੇ ਦੇ ਲੋਕਾਂ ਨੂੰ?
ਜੀ, ਮੈਂ ਸੁਨੇਹਾ ਇਹੀ ਦੇਣਾ ਚਾਹੂੰਗੀ ਕਿ ਅਸੀਂ ਖੇਤਰੀ ਪਾਰਟੀ ਆਪਣੀ ਲੈ ਕੇ ਆਈਏ ਤਾਂ ਜੋ ਆਪਣਾ ਆਪਣਾ ਸਾਰਾ ਪੰਜਾਬ ਦਾ ਵਿਕਾਸ ਹੈ ਉਹ ਹੋ ਸਕੇ।
ਜੀ
ਪਹਿਲੀਆਂ ਸਰਕਾਰਾਂ ਨੇ ਬਹੁਤ ਲਾਰੇ ਲਾਏ ਆ, ਇਸ ਵਾਰ ਲਾਰੇ 'ਚ ਨਹੀਂ ਆਉਣਾ।
ਜੀ
ਹੱਥ ਜੋੜ ਕੇ ਦਰਖਾਸਤ ਕਰਦੀ ਹਾਂ ਮੈਂ ਸਾਰਿਆਂ ਨੂੰ ਕਿ ਇਸ ਵਾਰ ਆਪਣੀ ਮਾਂ ਪਾਰਟੀ, ਆਪਣੀ ਖੇਤਰੀ ਪਾਰਟੀ ਲੈ ਕੇ ਆਈਏ, ਸ਼੍ਰੋਮਣੀ ਅਕਾਲੀ ਦਲ ਲੈ ਕੇ ਆਈਏ। ਧੰਨਵਾਦ।
ਧੰਨਵਾਦ
ਦੇਖੋ ਜੀ, ਤੁਸੀਂ ਆਪ ਦੇਖ ਸਕਦੇ ਜੀ, ਇੱਥੇ ਅੱਜ ਮੌਸਮ ਵੀ ਪੂਰਾ ਖਰਾਬ ਰਿਹਾ ਹੈ, ਬਰਸਾਤ ਵੀ ਪੂਰੀ ਰਹੀ ਹੈ ਔਰ ਇਸ ਤੋਂ ਪਹਿਲਾਂ ਹੈ ਜਦੋਂ ਤਪਦੀ ਧੁੱਪ ਰਹੀ ਹੈ, ਲੋਕ ਕਈ ਘੰਟੇ ਇੰਤਜ਼ਾਰ ਕਰਦੇ ਰਹੇ ਔਰ ਬਾਦਲ ਸਾਹਿਬ ਨੂੰ ਸੁਣਨ ਦੇ ਲਈ ਉਤਾਵਲੇ ਰਹੇ ਆ।
ਜੀ। ਜੀ ਜੀ ਜੀ
ਅਨੇਕਾਂ ਹੀ ਜੁਆਇਨਿੰਗਸ ਹੋਈਆਂ ਨੇ ਔਰ ਅੱਜ ਤੁਸੀਂ ਦੇਖ ਸਕਦੇ ਜੀ, ਅਜੇ ਕਿ ਅਸੀਂ ਬਸ ਇੱਕੋ ਬੂਥ ਦਾ ਬੂਥ ਲੈਵਲ ਤੇ ਇੱਕ ਛੋਟੀ ਜਿਹੀ ਮੀਟਿੰਗ ਰੱਖੀ ਹੈ।
ਜੀ
ਇਸ ਮੀਟਿੰਗ ਦੇ ਵਿੱਚ ਬਹੁਤ ਵੱਡੀ ਤਾਦਾਦ 'ਚ ਸ਼ਮੂਲੀਅਤ ਵੀ ਹੋਈ ਹੈ ਔਰ ਹਜ਼ਾਰਾਂ ਦੀ ਤਾਦਾਦ 'ਚ ਲੋਕ ਦੇਖੋ ਉੱਥੇ ਇਕੱਤਰ ਹੋਏ।
ਜੀ ਕਿਹੜੀਆਂ ਜਿਹੜੀਆਂ ਹੁਣ ਨੀਤੀਆਂ ਨੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਲੋਕਾਂ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ?
ਦੇਖੋ, ਸਭ ਤੋਂ ਵੱਡੀ ਗੱਲ ਹੁੰਦੀ ਆ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਐਕਸੈਸਿਬਿਲਿਟੀ ਦੀ।
ਜੀ
ਲੋਕਾਂ ਨੇ ਇੱਕ ਚੀਜ਼ ਦਾ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਚਾਹੇ ਕਾਂਗਰਸ ਦੀ ਸਰਕਾਰ ਹੈ ਔਰ ਚਾਹੇ ਮੌਜੂਦਾ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਹੈ, ਲੋਕਾਂ ਦੇ ਨਾਲ ਵਾਅਦੇ ਬਹੁਤ ਹੋਏ ਨੇ।
ਜੀ ਜੀ
ਲੋਕਾਂ ਨੂੰ ਇਹ ਤੱਕ ਦੱਸਿਆ ਗਿਆ ਕਿ ਭਾਈ ਆਮ ਆਦਮੀ ਦੀ ਸਰਕਾਰ ਹੋਵੇਗੀ, ਤੁਹਾਡੀ ਆਪਣੀ ਸਰਕਾਰ ਹੋਵੇਗੀ, ਇੱਥੇ ਸੀਐਮ ਲਾਈਨਾਂ ਦੇ ਵਿੱਚ ਲੱਗੇਗਾ ਜੀ ਤੇ ਸਿਲੰਡਰ ਭਰਾਏਗਾ।
ਜੀ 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 ਜੀ
ਅਜਿਹੇ ਸੁਪਨੇ ਦਿਖਾਏ ਗਏ ਔਰ ਇਹ ਦੱਸਿਆ ਗਿਆ ਇੱਥੇ ਸਿਰਫ ਆਮ ਆਦਮੀ ਦੇ ਬਰਾਬਰ ਜੀ ਸੀਐਮ ਹੋਵੇਗਾ, ਪਰ ਹੋਇਆ ਬਿਲਕੁਲ ਉਲਟ।
ਜੀ ਜੀ ਜੀ
ਔਰ ਇਵੈਂਚੁਅਲੀ ਇਹੀ ਗੱਲ ਨਹੀਂ, ਬਹੁਤੇ ਹਲਕੇ ਤੇ ਅਜਿਹੇ ਆ ਜਿਹਦੇ ਵਿੱਚ ਤੇ ਆਮ ਆਦਮੀ ਪਾਰਟੀ ਦੇ ਚੁਣੇ ਹੋਏ ਨੁਮਾਇੰਦੇ ਔਰ ਇਹਨਾਂ ਦੇ ਹਲਕੇ ਇੰਚਾਰਜ ਐਮਐਲਏ ਲੋਕਾਂ 'ਚ ਵੜਦੇ ਨਹੀਂ ਨੇ।
ਜੀ ਜੀ ਜੀ
ਸਾਡੀ ਜਿਹੜੀ ਇੱਥੇ ਟੀਮ ਹੈ, ਪੂਰੀ ਐਕਸੈਸਿਬਲ ਹੈ।
ਜੀ
ਇੱਥੇ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਹੀ ਨਹੀਂ, ਉਹਨਾਂ ਦੀ ਸਾਰੀ ਟੀਮ ਇੱਥੇ ਤਰਤਾਲੀ ਜਾਣੇ, ਪੰਤਾਲੀ ਜਾਣੇ, ਕੱਲਾ ਕੱਲਾ ਬੰਦਾ, ਇਹ ਸਾਰੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਦਾ ਰੂਪ ਹੀ ਨੇ।
ਜੀ ਜੀ
ਬਾਈ ਜੀ, ਹੁਣ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੈ। ਪਹਿਲਾਂ ਭਗਵੰਤ ਮਾਨ ਸਾਹਿਬ ਵੱਲੋਂ ਕਿਹਾ ਗਿਆ ਸੀਗਾ ਮੁਰਗੀ ਮਰੀ ਦਾ ਵੀ ਮੁਆਵਜ਼ਾ ਹੋਊਗਾ, ਬੱਕਰੀ ਮਰੀ ਦਾ ਵੀ ਹੋਊਗਾ, ਲੇਕਿਨ ਜਦੋਂ ਪੱਤਰਕਾਰ ਨੇ ਸਵਾਲ ਕੀਤਾ ਤੇ ਉਹ ਕਹਿੰਦੇ ਇਹਦਾ ਜਵਾਬ ਜਾ ਕੇ ਸੁਖਬੀਰ ਬਾਦਲ ਕੋਲ ਲੈ ਲਿਓ।
ਦੇਖੋ, this is very ridiculous. ਤੁਸੀਂ ਉਹ ਛੱਡੋ, ਆ ਪਿਛਲੇ ਦਿਨੀ ਆ ਫਿਰੋਜ਼ਪੁਰ ਦੇ ਵਿੱਚ ਕੀ ਹੋਇਆ?
ਜੀ
ਅਲਟੀਮੇਟਲੀ ਪ੍ਰੈਸ ਔਰ ਮੀਡੀਆ ਨੇ ਉਹਨਾਂ ਨੇ ਭਗਵੰਤ ਮਾਨ ਦਾ ਬਾਈਕਾਟ ਕੀਤਾ।
ਜੀ
ਤੁਸੀਂ ਦੇਖੋ, ਬੰਦਾ ਇੰਨਾ ਨਾਨ ਸੀਰੀਅਸ ਹੈ ਔਰ ਇਨਕੈਪੇਬਲ ਹੈ। ਇੱਥੇ ਸੀਐਮ ਦੀ ਦੱਸੋ ਕੀ ਕ੍ਰੈਡੀਬਿਲਟੀ ਹੈ, ਜਿਹੜਾ ਬੰਦਾ ਕਹਿੰਦਾ ਜੀ ਕਿ ਮੈਂ ਆਪਣਾ ਤੁਹਾਨੂੰ ਹੈਲੀਕਾਪਟਰ ਦੇ ਦਿੰਦਾ।
ਜੀ
ਤੁਸੀਂ ਦੱਸੋ, ਲੋਕਾਂ ਦੇ ਵਿੱਚ ਵੜੋ, ਲੋਕਾਂ ਦੀ ਸੁਣੋ, ਲੋਕਾਂ ਦੇ ਜਿਨ੍ਹਾਂ ਦੇ ਘਰ ਢੱਠੇ ਆ ਉਹਨਾਂ ਦੀ ਜਾ ਕੇ ਸੁਣੋ।
ਜੀ
ਹੁਣ ਇਹ ਮਿਲਟਰੀ ਵਾਲਾ ਤੇ ਹੈਲੀਕਾਪਟਰ ਨਹੀਂ ਕਿ ਤੁਸੀਂ ਉੱਪਰੋਂ ਜਿਹੜੇ ਆ ਪਾਊਚ ਸੁੱਟੋਗੇ। This is ridiculous. ਇਹ ਬਿਲਕੁਲ ਇੱਕ ਮਜ਼ਾਕ ਆ। ਜਿਹੜਾ ਬੰਦਾ ਕਿਸੇ ਤਰ੍ਹਾਂ ਦਾ ਵੀ ਕੋਈ ਤਜਰਬਾ ਨਾ ਰੱਖਦਾ ਹੋਵੇ, ਜਿਸ ਬੰਦੇ ਨੂੰ ਲੋਕਾਂ ਦੀ ਨਬਜ਼ ਦਾ ਨਾ ਪਤਾ ਹੋਵੇ, ਜਿਹੜਾ ਬੰਦਾ ਜ਼ਮੀਨੀ ਪੱਧਰ ਤੇ ਲੋਕਾਂ ਨਾਲ ਨਾਲ ਜੁੜਿਆ ਹੋਵੇ, ਸੁਭਾਵਕ ਹੈ ਕਿ ਅਜਿਹੇ ਵਿਅਕਤੀ ਦੇ ਮੂੰਹੋਂ ਇਹ ਗੱਲ ਆਉਣੀ ਇਹ ਸੁਭਾਵਕ ਹੈ।
ਜੀ ਜੀ ਜੀ
ਬਟ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਦੇਖੋ, ਦਸ ਹਜ਼ਾਰ ਲੀਟਰ, ਹਜ਼ਾਰਾਂ ਦੀ ਤਾਦਾਦ 'ਚ ਜਿਹੜਾ ਲੀਟਰ ਉਹਨਾਂ ਨੇ ਜਿਹੜਾ ਹੈ ਉਹ ਲੋਕਾਂ ਦੀ ਸੇਵਾ ਦੇ ਲਈ ਉਹਨਾਂ ਨੇ ਡੀਜ਼ਲ ਉਹਨਾਂ ਨੇ ਪ੍ਰੋਵਾਈਡ ਕੀਤਾ।
ਜੀ
ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਨੇ ਵੀ ਆਪਣੇ ਵੱਲੋਂ ਆਰਥਿਕ ਤੌਰ ਤੇ ਅਤੇ ਹੋਰ ਵੀ ਜਿਹੜੀ ਹੈ ਉਹ ਆਪਣੇ ਤੌਰ ਤੇ ਜਿਹੜੀ ਹੈ ਹੈਲਪ ਪ੍ਰੋਵਾਈਡ ਕੀਤੀ ਹੈ ਪੀੜਤ ਨੂੰ।
ਜੀ
ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ ਔਰ ਪਰਮਾਤਮਾ ਕਿਰਪਾ ਕਰੇ, ਲੋਕਾਂ ਨੇ ਸਾਰਾ ਕੁਝ ਦੇਖ ਲਿਆ।
ਜੀ
ਮੈਂ ਦੁਬਾਰਾ ਬੇਨਤੀ ਕਰਦਾ ਕਿ ਐਕਸੈਸਿਬਿਲਟੀ ਦੇ ਦਾ ਜਿਹੜਾ ਆਧਾਰ ਤੇ ਅਸੀਂ ਲੋਕਾਂ ਤੋਂ ਵੋਟਾਂ ਮੰਗਾਂਗੇ। ਲੋਕਾਂ ਨੇ ਸਾਰਾ ਕੁਝ ਦੇਖ ਲਿਆ, ਪਰ ਜੇ ਲੋਕਾਂ ਦੇ ਨਾਲ ਕੋਈ ਖੜਦਾ ਰਿਹਾ ਹੈ, ਹਰ ਵਰਗ ਨੂੰ ਸਹੂਲਤਾਂ ਰਾਇਤਾ ਦਿੰਦਾ ਰਿਹਾ, ਸ਼੍ਰੋਮਣੀ ਅਕਾਲੀ ਦਲ ਹੈ। ਤੇ
ਜੀ ਵਲਟੋਹਾ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਲੋਕਾਂ ਨੇ ਨਾਰਾਜ਼ ਹੋ ਕੇ ਬਦਲਾਵ ਲਿਆਂਦਾ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹੂੰ
ਅਕਾਲੀ ਦਲ ਵੀ ਉਹਨਾਂ ਪਾਰਟੀਆਂ ਦੇ ਵਿੱਚ ਆਉਂਦਾ ਜਿਨ੍ਹਾਂ ਨਾਲ ਲੋਕ ਨਾਰਾਜ਼ ਹੋਏ। ਹੁਣ ਅਕਾਲੀ ਦਲ 'ਚ ਕਿਹੜਾ ਬਦਲਾਵ ਆਏਗਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਹੈ ਜਿਸ ਦਾ ਇਤਿਹਾਸ ਮਾਣ ਵਾਲਾ ਇਤਿਹਾਸ ਹੈ।
ਜੀ ਜੀ
ਔਰ ਇਵੈਂਚੁਅਲੀ ਦੇਖੋ, ਉਦੋਂ ਹਾਲਾਤ ਇਹ ਸੀਗੇ ਵੀਰੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਹੀ ਇੰਨਾ ਉਲਟ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਅਗੇਂਸਟ, ਐਂਡ ਉਦੋਂ ਨਵਾਂ ਨਵਾਂ ਸੋਸ਼ਲ ਮੀਡੀਆ ਦਾ ਰੈਵੋਲੂਸ਼ਨ ਚੱਲਦਾ ਸੀਗਾ।
ਜੀ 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 ਜੀ
ਵੀ ਵਰ ਨਾਟ ਅਵੇਅਰ। ਉਦੋਂ ਅਸੀਂ ਸਰਕਾਰ ਦੇ ਵਿੱਚ ਸੀ, ਨਵਾਂ ਨਵਾਂ ਟੈਕਲ ਕਰਨਾ ਨਹੀਂ ਸੀ ਆਉਂਦਾ।
ਜੀ ਜੀ
ਔਰ ਅੱਜ ਤੁਸੀਂ ਦੇਖ ਸਕਦੇ ਜੀ, ਉਸ ਮਾੜੇ ਪ੍ਰਚਾਰ ਕਰਕੇ, ਸੋਸ਼ਲ ਮੀਡੀਆ ਦੇ ਪ੍ਰਚਾਰ ਦੇ ਵਿੱਚ ਸੱਥਾਂ ਉੱਤੇ ਮਾੜੇ ਪ੍ਰਚਾਰ ਕਰਕੇ ਵਿਰੋਧੀਆਂ ਦੀ ਮਾੜੀ ਰਾਜਨੀਤੀ ਦਾ ਜਿਹੜਾ ਸ਼ਿਕਾਰ ਸ਼੍ਰੋਮਣੀ ਅਕਾਲੀ ਦਲ ਹੋਇਆ।
ਜੀ
ਬਟ ਸਮਾਂ ਹੈ, ਉਹ ਹਰੇਕ ਚੀਜ਼ ਦਾ ਜਵਾਬ ਦੇ ਦਿੰਦਾ ਹੈ।
ਜੀ
ਸਮੇਂ ਤੋਂ ਬਲਵਾਨ ਹੋਰ ਕੁਝ ਨਹੀਂ ਹੁੰਦਾ। ਲੋਕਾਂ ਨੇ ਪਰਖ ਲਿਆ, ਆ ਸਰਦਾਰ ਸੁਖਬੀਰ ਸਿੰਘ ਬਾਦਲ ਆ ਸਾਡਾ ਪ੍ਰਧਾਨ ਜਾ ਰਿਹਾ ਔਰ ਇਹ ਨਹੀਂ ਕਿ ਆ ਇੱਕੋ ਪ੍ਰੋਗਰਾਮ ਕਰਕੇ ਜਾ ਰਿਹਾ।
ਜੀ
ਤਿੰਨ ਦਿਨ ਹੋ ਗਏ, ਘੱਟੋ ਘੱਟ ਪੱਚੀ ਤੀਹ ਹਜ਼ਾਰ ਲੋਕਾਂ ਨੂੰ ਮਿਲ ਕੇ, ਸਾਡਾ ਪ੍ਰਧਾਨ ਕੱਲੇ ਕੱਲੇ ਵਿਅਕਤੀ ਨੂੰ ਮਿਲ ਕੇ ਇੱਥੋਂ ਗਏ ਨੇ। ਤੇ ਜਿਹੜਾ ਬੰਦਾ ਜ਼ਮੀਨ ਤੇ ਜੁੜਿਆ, ਅੱਜ ਵੱਡੇ ਬਾਦਲ ਸਾਹਿਬ ਦੀ ਤਰ੍ਹਾਂ ਇਹ ਲੋਕਾਂ ਦੇ ਵਿੱਚ ਵਿਚਰ ਰਹੇ ਔਰ ਪਰਮਾਤਮਾ ਦੀ ਕਿਰਪਾ ਸਦਕਾ ਬਹੁਤ ਪਿਆਰ ਲੋਕੀ ਇਹਨਾਂ ਨੂੰ ਬਖਸ਼।
ਤਰਨਤਾਰਨ ਸ਼ਹਿਰ ਦੇ ਲੋਕਾਂ ਵੱਲੋਂ ਮਿਲਿਆ ਜੀ?
ਦੇਖੋ ਜੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੋ ਕਿ ਅ, ਸਾਡਾ ਉਹਨਾਂ ਨਾਲ ਵਾਅਦਾ ਕੀਤਾ ਸੀ ਸਾਡੇ ਤਰਨਤਾਰਨ ਹਲਕੇ ਨਾਲ ਜੀ ਵੀ ਇੱਕ ਹਫ਼ਤੇ ਦੇ ਵਿੱਚ ਜਿਹੜੇ ਤਿੰਨ ਦਿਨ ਆ ਉਹ ਤਰਨਤਾਰਨ ਹਲਕੇ ਨੂੰ ਦੇਣਗੇ, ਜੋ ਕਿ ਉਹਨਾਂ ਨੇ ਅੱਜ ਤੀਜਾ ਦਿਨ ਜਿਹੜਾ ਸਾਡਾ ਸੀ ਸ਼ਹਿਰ ਦੇ ਵਿੱਚ ਜਿਹੜੇ ਚਾਰ ਵਾਰਡਾਂ ਦੇ ਵਿੱਚ ਜਿਹੜਾ ਪ੍ਰੋਗਰਾਮ ਕੀਤਾ ਗਿਆ ਵਾ ਤੇ ਬਾਕੀ ਜਿਹੜੇ ਪਿੰਡਾਂ ਦੇ ਵਿੱਚ ਹੋ ਕੇ ਜਿਹੜੇ ਸ਼ਹਿਰ ਵਿੱਚ ਪਹੁੰਚੇ ਨੇ, ਜਿਹੜੇ ਇੰਦਰ ਦੇਵਤਾ ਬਹੁਤ ਜ਼ਿਆਦਾ ਖੁਸ਼ ਨੇ, ਜਿਹੜਾ ਉਹਨਾਂ ਦੇ ਜਿਹੜਾ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਿਹੜਾ ਇੰਦਰ ਦੇਵਤਾ ਨੇ, ਜਿਹੜਾ ਅੱਜ ਵੀ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿਹੜਾ ਇੰਨਾ ਮੀਂਹ ਪੈਣ ਦੇ ਬਾਵਜੂਦ ਵੀ ਲੋਕਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਇੱਥੇ ਆ, ਲੋਕ ਅਕਾਲੀ ਦਲ ਨੂੰ ਪਿਆਰ ਕਰਨ ਵਾਲੇ ਜਿਹੜੇ ਇੱਥੇ ਠਾਠਾ ਮਾਰਦਾ ਮਾਰਦਾ ਇਕੱਠ ਜਿਹੜੇ ਇੱਥੇ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵਿੱਚ ਪਹੁੰਚੇ ਨੇ।
ਕਿੰਨੀ ਕੁ ਲੀਡ ਵੇਖਦੇ ਹੋ ਤਰਨਤਾਰਨ ਹਲਕੇ ਤੋਂ ਜਿਮਨੀ ਚੋਣ ਲਈ ਲਈ?
ਦੇਖੋ ਜੀ, ਸਭ ਤੋਂ ਜ਼ਿਆਦਾ ਜਿਹੜੀ ਲੀਡ ਹੈ ਕੀ ਤਰਨਤਾਰਨ ਦੇ ਵਿੱਚ ਜਿਹੜੀ ਆ, ਸ਼ਹਿਰ ਦੇ ਵਿੱਚ ਜਿਹੜੀ ਲੀਡ ਆ, ਉਹ ਘੱਟੋ ਘੱਟ ਅਸੀਂ ਪੰਜ ਹਜ਼ਾਰ ਪਲੱਸ ਲੀਡ ਜਿਹੜੀ ਤਰਨਤਾਰਨ ਦੇ ਵਿੱਚ ਲੈ ਕੇ ਜਾਵਾਂਗੇ।
ਜੀ
ਲੀਡ ਲੈ ਕੇ ਜਾਵਾਂਗੇ, ਵੋਟ ਨਹੀਂ ਲੈ ਕੇ ਜਾਵਾਂਗੇ, ਲੀਡ ਲੈ ਕੇ ਜਾਵਾਂਗੇ ਜੀ ਅਸੀਂ।
ਜੀ ਜੀ।